ਕੱਲ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਸੇ ਸਬੰਧ ਦੇ ਵਿੱਚ ਕੁਝ ਬਾਤਾਂ ਹੋਈਆਂ ਤੇ ਉੱਥੇ ਇਹ ਗੱਲ ਗੂੰਜੀ, ਸਾਨੂੰ ਸਾਰਿਆਂ ਸਿੱਖਾਂ ਨੂੰ ਇਹ ਗੱਲ ਪਤਾ ਹੋਵੇ, ਸਾਨੂੰ ਚੰਗੀ ਤਰ੍ਹਾਂ ਗਿਆਨ ਹੋਵੇ, ਸਾਡੇ ਦਿਲਾਂ 'ਚ ਬੈਠੀ ਹੋਵੇ ਕਿ ਜਿਸ ਵੇਲੇ ਮੁਸਲਮਾਨਾਂ ਦਾ ਰਾਜ ਸੀ, ਮੁਸਲਮਾਨਾਂ ਨੇ ਮੰਦਰ ਢਾਏ ਤੇ ਗੁਰਦੁਆਰੇ ਵੀ ਢਾਏ। ਚੇਤਾ ਰੱਖੋ, ਹਿੰਦੂਆਂ ਦਾ ਰਾਜ ਆਇਆ, ਹਿੰਦੂਆਂ ਨੇ ਮਸੀਤਾਂ ਢਾਈਆਂ ਤੇ ਗੁਰਦੁਆਰੇ ਵੀ ਢਾਏ। ਜਦੋਂ ਸਿੱਖਾਂ ਦਾ ਰਾਜ ਆਇਆ ਸੀ, ਸਿੱਖਾਂ ਨੇ ਨਾ ਮੰਦਰ ਢਾਇਆ ਨਾ ਮਸੀਤ ਢਾਈ। ਖਾਲਸੇ ਨੇ ਮੰਦਰਾਂ ਤੇ ਵੀ ਸੋਨਾ ਲਵਾਇਆ ਤੇ ਮਸੀਤਾਂ ਤੇ ਵੀ ਸੋਨਾ ਲਵਾਇਆ। ਮੁਸਲਮਾਨਾਂ ਨੇ ਸਾਡੇ ਨਾਲ ਕਸਰ ਕੋਈ ਨਹੀਂ ਛੱਡੀ, ਬਹੁਤ ਗੁਰਦੁਆਰੇ ਢਾਏ ਤੇ ਕਸਰ ਹਿੰਦੂਆਂ ਨੇ ਵੀ ਨਹੀਂ ਛੱਡੀ, ਹੁਕਮਰਾਨਾਂ ਨੇ। ਗਵਾਲੀਅਰ ਦੇ ਵਿੱਚ ਭਾਈ ਹਰਦਾਸ ਜੀ ਦਾ ਘਰ, ਜਿੱਥੇ ਸਤਿਗੁਰਾਂ ਨੇ ਇੱਕ ਰਾਤ ਬਤੀਤ ਕੀਤੀ, ਉਹ ਗੁਰੂ ਘਰ ਸੀ। ਉਹ ਚੁਰਾਸੀ ਵਿੱਚ ਉਹਦੇ ਉੱਤੇ ਕਬਜ਼ਾ ਕਰਕੇ ਨਿਸ਼ਾਨ ਸਾਹਿਬ ਦੇ ਉੱਤੋਂ ਖੰਡਾ ਲਾਹ ਕੇ ਤੇ ਸਾਧ ਸੰਗਤ ਜੀ ਉਹਦੇ ਉੱਤੇ ਆਪਣਾ ਝੰਡਾ ਲਾਇਆ ਤੇ ਉਹਨੂੰ ਮੰਦਿਰ ਬਣਾ ਲਿਆ। ਅੱਜ ਵੀ ਉਹ ਗਵਾਲੀਅਰ ਦੇ ਵਿੱਚ ਮੰਦਿਰ ਹੈ। ਗੁਰੂ ਘਰ ਤੇ ਕਬਜ਼ਾ ਕੀਤਾ, ਮੰਦਿਰ ਹੈ। ਇਵੇਂ ਹੀ ਡਾਂਗਮਾਰ ਸਾਹਿਬ, ਉਹ ਉੱਥੇ ਵੀ ਕਬਜ਼ਾ ਕਰਵਾਇਆ। ਪ੍ਰਸ਼ਾਸਨ ਨਾ ਚਾਹਵੇ ਤੇ ਕੀ ਕੁਝ ਵੀ ਨਹੀਂ ਹੋ ਸਕਦਾ। ਕਸ਼ਮੀਰ ਵਿੱਚ ਚਲੇ ਜਾਓ ਤੇ ਜਿਹੜਾ ਸਾਧ ਸੰਗਤ ਜੀ ਮੱਟਨ ਸਾਹਿਬ, ਜਿੱਥੇ ਪੜ ਪੜ ਗੱਡੀ ਲੱਦੀਏ ਵਾਲਾ ਸ਼ਲੋਕ ਉਚਾਰਿਆ ਸੀ, ਬ੍ਰਹਮਦਾਸ ਨਾਲ ਗੋਸ਼ਟ ਹੋਈ ਸੀ, ਕਿਤੇ ਜਾ ਕੇ ਵੇਖੋ। ਸਰਦਾਰ ਹਰੀ ਸਿੰਘ ਨਲਵੇ ਨੇ ਉੱਤੇ ਗੁਰਦੁਆਰਾ ਸਾਹਿਬ ਛੋਟਾ ਜਿਹਾ ਸੀ ਪਹਿਲਾਂ, ਉਹਨਾਂ ਨੇ ਵੱਡਾ ਸਥਾਨ ਬਣਵਾਇਆ। ਜਦੋਂ ਡੋਗਰਿਆਂ ਨੂੰ ਅੰਗਰੇਜ਼ਾਂ ਨੇ ਇਨਾਮ ਵਿੱਚ ਜੰਮੂ ਕਸ਼ਮੀਰ ਦੇ ਦਿੱਤਾ ਤਾਂ ਡੋਗਰਿਆਂ ਨੇ ਪਹਿਲਾਂ ਉੱਥੇ ਕੋਈ ਮੰਦਰ ਨਹੀਂ ਸੀ, ਉਹਨਾਂ ਨੇ ਮੰਦਰ ਬਣਵਾ ਦਿੱਤਾ। ਫਿਰ ਹੌਲੀ ਹੌਲੀ ਗੁਰਦੁਆਰੇ ਨੂੰ ਧੱਕ ਦਿੱਤਾ ਹੈ, ਸਾਰੇ ਆਸੇ-ਪਾਸੇ ਦੇ ਮੰਦਰ ਦਾ ਕਬਜ਼ਾ। ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਕਿਹੜੀ ਸਟੇਟ ਦੇ ਵਿੱਚ ਕੋਈ ਗੁਰੂ ਘਰ ਢਾਇਆ ਨਹੀਂ ਹੈ ਜਾਂ ਕਬਜ਼ਾ ਨਹੀਂ ਕੀਤਾ? ਸਾਧ ਸੰਗਤ ਜੀ, ਜੰਮੂ ਵਿੱਚ, ਕਸ਼ਮੀਰ ਵਿੱਚ ਹੈ, ਇਸੇ ਤਰ੍ਹਾਂ ਹਿਮਾਚਲ ਵਿੱਚ, ਉੱਤਰਾਖੰਡ ਵਿੱਚ, ਯੂਪੀ ਵਿੱਚ, ਐਮਪੀ ਵਿੱਚ, ਕਰਨਾਟਕ ਵਿੱਚ, ਮਹਾਰਾਸ਼ਟਰ ਵਿੱਚ ਔਰ ਉੱਤਰ ਪੂਰਬ ਦੇ ਵਿੱਚ ਹਰ ਜਗ੍ਹਾ ਤੇ ਗੁਰੂ ਘਰ ਜਿਹੜੇ ਨੇ ਢਾਏ ਗਏ। ਜਿਵੇਂ ਗੁਰਦੁਆਰਾ ਗਿਆਨ ਗੋਦੜੀ, ਉੱਥੇ ਹੁਣ ਜਾ ਕੇ ਵੇਖੋ ਹਰਿਦੁਆਰ, ਉਹਦੇ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਸੀ ਜਿਹਦਾ ਨਾਮੋ ਨਿਸ਼ਾਨ ਵੀ ਮੌਜੂਦ ਨਹੀਂ ਰਹਿਣ ਦਿੱਤਾ, ਨਾਮੋ ਨਿਸ਼ਾਨ ਮੌਜੂਦ ਨਹੀਂ ਰਹਿਣ ਦਿੱਤਾ। ਤੇ ਚੰਗੀ ਗੱਲ ਹੈ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵੀ ਇਹ ਆਵਾਜ਼ ਗੂੰਜੀ।
ਹੌਲੀ ਹੌਲੀ ਸਾਨੂੰ ਘੱਟੋ ਘੱਟ ਪਹਿਲਾ ਸਟੈਪ ਇਹ ਹੈ ਵੀ ਸਾਨੂੰ ਪਤਾ ਤੇ ਹੋਣਾ ਚਾਹੀਦਾ ਹੈ ਨਾ। ਪਹਿਲਾ ਸਟੈਪ ਇਹ ਹੈ ਕਿ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਕਿਹੜੇ ਕਿਹੜੇ ਗੁਰੂ ਘਰ ਨੇ ਜਿਹੜੇ ਜਿਹੜੇ ਗੁਰੂ ਘਰਾਂ ਨੂੰ ਤਬਾਹ ਕੀਤਾ ਗਿਆ ਹੈ। ਪਹਿਲੀ ਗੱਲ ਸਾਨੂੰ ਪਤਾ ਲੱਗੇ, ਫਿਰ ਦੂਜੀ ਗੱਲ ਅੱਗੇ ਚੱਲੇਗੀ ਨਾ। ਸਾਡੇ ਮਨ ਦੇ ਅੰਦਰ ਇਹ ਵਲਵਲਾ ਹੋਵੇ, ਫਿਰ ਅਸੀਂ ਕੋਈ ਬਿਧ ਬਣਾਈਏ, ਕੋਈ ਤਰੀਕਾ ਬਣਾਈਏ, ਕੋਈ ਜੁਗਤ ਲੜਾਈਏ, ਤਰੀਕੇ ਦੇ ਨਾਲ ਇਹ ਜਿਹੜਾ ਸੰਘਰਸ਼ ਅੱਗੇ ਵੱਢੀਏ, ਆਪਣੇ ਜਿਹੜੇ ਗੁਰੂ ਘਰ ਨੇ ਉਹਨਾਂ ਨੂੰ ਮੁੜ ਉਸਾਰੀਏ ਤੇ ਮੁੜ ਵਾਪਸ ਆਪਣੇ ਹੱਥਾਂ ਵਿੱਚ ਲਈਏ। ਵੇਖੋ, ਖਾਲਸੇ ਨੇ ਦਿੱਲੀ ਫਤਿਹ ਕੀਤੀ ਨਾ ਸਤਾਰਾਂ ਸੌ ਤਰਿਆਸੀ ਚ, ਤੇ ਵੇਖੋ ਦਿੱਲੀ ਦਾ ਕਬਜ਼ਾ ਖਾਲਸੇ ਨੇ ਭਾਵੇਂ ਛੱਡ ਦਿੱਤਾ, ਜਦ ਕਿ ਕੋਈ ਉਹਨਾਂ ਕੋਲ ਛਡਾ ਨਹੀਂ ਸੀ ਸਕਦਾ ਆਪਣੀ ਮੌਜ ਨਾਲ। ਜਿਨ੍ਹਾਂ ਸਰਦਾਰਾਂ ਨੇ ਦਿੱਲੀ ਤੇ ਕਬਜ਼ਾ ਕੀਤਾ ਉਹ ਇੰਨੀ ਗੱਲ ਜਾਣਦੇ ਸੀ ਕਿ ਅਸੀਂ ਆਪਣੇ ਗੁਰੂ ਘਰ ਦਿੱਲੀ ਦੇ ਵਿੱਚ ਬਣਵਾਉਣੇ ਨੇ। ਜਿਹੜਾ ਨਾ ਗੁਰਦੁਆਰਾ ਰਕਾਬਗੰਜ ਸਾਹਿਬ ਤੇ ਸੀਸਗੰਜ ਸਾਹਿਬ, ਰਕਾਬਗੰਜ ਸਾਹਿਬ ਆਪਾਂ ਜਾਣਦੇ ਭਾਈ ਲੱਖੀ ਸ਼ਾਹ ਵਣਜਾਰੇ ਦਾ ਘਰ ਸੀਗਾ, ਤੇ ਭਾਈ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਘਰ ਨੂੰ ਅੱਗ ਲਾ ਦਿੱਤੀ ਸੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਸੰਸਕਾਰ ਕਰਨ ਲਈ। ਉੱਥੇ ਮਹਾਰਾਜ ਜੀ ਦਾ ਅੰਗੀਠਾ ਦੋ ਗਾਗਰਾਂ ਦੇ ਵਿੱਚ ਸੰਭਾਲ ਕੇ ਦੱਬ ਦਿੱਤਾ ਸੀ ਸਿੱਖਾਂ ਨੇ ਥੱਲੇ। ਅਨੰਦਪੁਰ ਸਾਹਿਬ ਜਾ ਕੇ ਪੁੱਛਿਆ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹ ਅੰਗੀਠਾ ਸਾਹਿਬ ਦੱਬ ਦਿੱਤਾ ਹੈ, ਕੀ ਕਰੀਏ? ਮਹਾਰਾਜ ਜੀ ਕਹਿਣ ਲੱਗੇ, ਸਮਾਂ ਆਉਣ ਤੇ ਗੁਰੂ ਘਰ ਬਣੇਗਾ, ਅਜੇ ਰਹਿਣ ਦਿਓ ਇਦਾਂ ਹੀ। ਸਤਾਰਾਂ ਸੌ ਸੱਤ ਵਿੱਚ ਆ ਜਿਹੜਾ ਇਤਿਹਾਸ ਆਪਾਂ ਸੁਣਦੇ ਪਏ ਆ, ਧੰਨ ਗੁਰੂ ਗੋਬਿੰਦ ਸਿੰਘ ਜੀ ਦਿੱਲੀ ਵਿੱਚ ਗਏ ਤੇ ਮਹਾਰਾਜ ਨੇ ਉੱਤੇ ਗੁਰੂ ਘਰ ਬਣਵਾਇਆ। ਸਿੱਖਾਂ ਨੂੰ ਆਗਿਆ ਕੀਤੀ ਕਿ ਇੱਥੇ ਅਸਥਾਨ ਬਣਾਓ, ਦੇਹਰਾ ਬਣਾਓ, ਤਾਂ ਛੋਟਾ ਜਿਹਾ ਗੁਰਦੁਆਰਾ ਸਾਹਿਬ ਉੱਥੇ ਬਣਿਆ। ਇਹ ਸਾਧ ਸੰਗਤ ਜੀ ਸਤਾਰਾਂ ਸੌ ਤੇ ਸੱਤਰ ਦੇ ਕਰੀਬ ਜਿਹੜਾ ਉਹ ਬਾਦਸ਼ਾਹ ਦਿੱਲੀ ਵਾਲੇ ਨੇ ਉਹ ਗੁਰਦੁਆਰਾ ਸਾਹਿਬ ਢਵਾ ਦਿੱਤਾ, ਪਹਿਲਾਂ ਕਬਜ਼ਾ ਕਰ ਲਿਆ, ਮਗਰੋਂ ਫਿਰ ਕਈ ਸਾਲਾਂ ਬਾਅਦ ਉਹਨੂੰ ਢਾਹ ਦਿੱਤਾ ਤੇ ਮਸੀਤ ਬਣਾ ਦਿੱਤੀ, ਮਸੀਤ ਬਣਾ ਦਿੱਤੀ। ਫਿਰ ਜਦੋਂ ਖਾਲਸੇ ਦਾ ਰਾਜ ਹੋਇਆ ਦਿੱਲੀ ਤੇ, ਤੇ ਸਾਧ ਸੰਗਤ ਜੀ ਬਾਦਸ਼ਾਹ ਤਰਲੇ ਲੈਂਦਾ ਸੀ ਤੇ ਖਾਲਸੇ ਨੇ ਅਹਿਦਨਾਮਾ ਉਹਦੇ ਕੋਲੋਂ ਕਰਵਾਇਆ ਤੇ ਆਖਿਆ ਵੀ ਗੁਰੂ ਘਰ ਉਸਾਰਨੇ ਨੇ ਤੇ ਉਸਾਰਨੇ ਵੀ ਤੇਰੇ ਪੈਸੇ ਦੇ ਨਾਲ ਨੇ, ਤੂੰ ਦੇਵੇਂਗਾ ਹਰਜਾਨਾ। ਤਾਂ ਉਹਨੇ ਮਾਇਆ ਦਾ ਗੱਫਾ ਜਿੰਨਾ ਖਾਲਸਾ ਹੁਕਮ ਕਰਦਾ ਸੀ ਉਹ ਦਿੰਦਾ ਸੀ, ਚੁੰਗੀ ਖਾਲਸਾ ਉਗਰਾਉਂਦਾ ਸੀ, ਉਹਦੇ ਵਿੱਚੋਂ ਆਪਣਾ ਹਿੱਸਾ ਲੈ ਕੇ ਬਾਕੀ ਉਹਨੂੰ ਦੇ ਦਿੰਦੇ ਸਨ। ਸਰਦਾਰ ਬਘੇਲ ਸਿੰਘ ਜੀ ਕਰੋੜ ਸਿੰਘ ਹੀ ਆ। ਤੋ ਜਦੋਂ ਸਾਧ ਸੰਗਤ ਜੀ ਇਹ ਉਗਰਾਉਂਦੇ ਸੀ ਤਾਂ ਉੱਤੇ ਮਾਮਲਾ ਆਇਆ ਸੀਸ ਵਾਹਿਗੁਰੂ ਗੁਰਦੁਆਰਾ ਰਕਾਬਗੰਜ ਸਾਹਿਬ ਜੀ ਦੀ ਉਸਾਰੀ ਦਾ।
ਤੇ ਮੁਸਲਮਾਨ ਬੜੇ ਇਕੱਠੇ ਹੋ ਕੇ ਆ ਗਏ ਹਜ਼ਾਰਾਂ। ਉਹਨਾਂ ਨੇ ਕਿਹਾ ਅਸੀਂ ਮਸਜਿਦ ਨਹੀਂ ਢਾਉਣ ਦੇਣੀ। ਸਿੰਘਾਂ ਨੇ ਆਖਿਆ ਭਾਈ ਅਸੀਂ ਮਸਜਿਦ ਢਾਉਣੀ ਨਹੀਂ ਚਾਹੁੰਦੇ, ਪਰ ਗੱਲ ਇਹ ਹੈ ਕਿ ਤੁਸੀਂ ਸਾਡਾ ਗੁਰਦੁਆਰਾ ਢਾਹ ਕੇ ਮਸਜਿਦ ਬਣਾਈ ਹੈ, ਇਸ ਲਈ ਹੁਣ ਮਜਬੂਰਨ ਗੁਰਦੁਆਰਾ ਸਾਹਿਬ ਦੀ ਜਗ੍ਹਾ ਦੇ ਉੱਤੇ ਤੁਸੀਂ ਇਹ ਕਬਜ਼ਾ ਕਰਕੇ ਮਸਜਿਦ ਬਣਾਈ ਹੈ, ਸਾਨੂੰ ਗੁਰਦੁਆਰਾ ਸਾਹਿਬ ਬਣਾਉਣ ਲਈ ਇਹ ਮਸਜਿਦ ਢਾਉਣੀ ਪੈਣੀ। ਤਾਂ ਬੜੇ ਕਾਜੀ ਮੌਲਾਨਿਆਂ ਨੇ ਜਹਾਦ ਦੀਆਂ ਜਿਹੜੀਆਂ ਸੀ ਉਹ ਝੰਡੀਆਂ ਖੜੀਆਂ ਕੀਤੀਆਂ, ਨਾਅਰੇ ਲਾਏ, ਬੜਾ ਕੁਝ। ਸ਼ਹਿਰ ਦੇ ਪਤਵੰਤੇ ਸਰਦਾਰ ਬਘੇਲ ਸਿੰਘ ਜੀ ਦੇ ਪੈਰੀਂ ਪਏ ਕਿ ਖੂਨ ਖਰਾਬਾ ਨਾ ਹੋਵੇ। ਸਿੰਘ ਬੜੇ ਗੁੱਸੇ ਵਿੱਚ ਤਿਆਰ ਬਰ ਤਿਆਰ ਕਿ ਇਹਨਾਂ ਨੂੰ ਦੱਸ ਪਤਾ ਦਿੰਨੇ ਆ, ਦਿੱਲੀ ਦੇ ਉੱਤੇ ਕਹਿਰ ਨਾਜ਼ਲ ਹੋ ਜਾਏਗਾ। ਸਰਦਾਰ ਬਘੇਲ ਸਿੰਘ ਜੀ ਬੜੇ ਸਿਆਣੇ, ਬੜੇ ਠਰਮੇ ਵਾਲੇ, ਕਹਿਣ ਲੱਗੇ ਠੀਕ ਹੈ। ਆਸੇ-ਪਾਸੇ ਦੇ ਸਿੱਖ ਸਰਦਾਰਾਂ ਨੂੰ ਚਿੱਠੀਆਂ ਘੱਲੀਆਂ ਤੇ ਘੋਖ ਕਰਕੇ ਨਾ ਜਿਹੜੇ ਕਾਜੀ ਮੌਲਾਣੇ ਵੱਡੇ ਵੱਡੇ ਆਗੂ ਬਣੇ ਬੈਠੇ ਸੀ, ਉਹਨਾਂ ਦੀਆਂ ਜਗੀਰਾਂ ਬਾਦਸ਼ਾਹ ਦੇ ਕੋਲੋਂ ਕਢਵਾਈਆਂ ਕਿ ਇਹਨਾਂ ਨੂੰ ਕਿੱਥੇ ਕਿੱਥੇ ਜਗੀਰਾਂ ਮਿਲੀਆਂ ਹੋਈਆਂ ਬਾਦਸ਼ਾਹ ਵੱਲੋਂ। ਜਗੀਰਾਂ ਦਾ ਸਾਰੀਆਂ ਦਾ ਐਡਰੈਸ ਕੱਢ ਲਿਆ। ਉਹ ਐਡਰੈਸ ਲਿਖ ਲਿਖ ਕੇ ਸਰਦਾਰ ਬਘੇਲ ਸਿੰਘ ਜੀ ਨੇ ਮਿਸਲਾਂ ਦੇ ਸਰਦਾਰਾਂ ਨੂੰ ਘੱਲੇ ਤੇ ਕੱਲਾ ਕੱਲਾ ਸਰਦਾਰ ਕੱਲੇ ਕੱਲੇ ਉਹ ਕਾਜੀ ਮੌਲਾਣੇ ਦੀ ਜਿਹੜੀ ਜਗੀਰ ਸੀ ਉੱਥੇ ਜਾ ਕੇ ਬਹਿ ਗਏ। ਉੱਥੇ ਉਹਦੇ ਜਾ ਕੇ ਪਰਿਵਾਰ ਨੂੰ, ਟੱਬਰਾਂ ਨੂੰ, ਉਹਦੇ ਕਰਿੰਦਿਆਂ ਨੂੰ ਕਿਹਾ ਵੀ ਆਪਣੇ ਮਾਲਕ ਨੂੰ ਲਿਖ ਚਿੱਠੀ, ਜੇ ਤੇ ਆਪਣੇ ਹੱਥੀਂ ਮਸੀਤ ਢਵਾ ਕੇ ਗੁਰਦੁਆਰਾ ਬਣਵਾ ਦਿਓ ਤੇ ਸੌ ਭਲੀ, ਨਹੀਂ ਤੇ ਫਿਰ ਕੱਲੀ ਤੇਗ ਦਿੱਲੀ ਨਹੀਂ ਚੱਲਣੀ ਆ, ਤੁਹਾਡੀਆਂ ਜਗੀਰਾਂ ਵੀ ਲੱਗੀਆਂ ਨੇ ਉੱਜੜਨ। ਜਦੋਂ ਉਹਨਾਂ ਨੂੰ ਸੁਨੇਹੇ ਗਏ ਤੇ ਖਾਲਸਾ ਜੀ ਧਰਮ ਨਾਲੋਂ ਧੰਦਾ ਪਿਆਰਾ ਹੋ ਗਿਆ। ਜਦੋਂ ਪਤਾ ਲੱਗਾ ਨਾ ਸਾਡੀਆਂ ਜਗੀਰਾਂ ਲੱਗੀਆਂ ਨੇ ਬਰਬਾਦ ਹੋਣ, ਉਸੇ ਵੇਲੇ ਪੈਰੀਂ ਪੈ ਗਏ, ਕੱਲੇ ਕੱਲੇ ਕੋਲੋਂ ਲਿਖਤੀ ਲਿਆ ਤੇ ਫੇਰ ਮੁਸਲਮਾਨਾਂ ਦੇ ਹੱਥੋਂ ਉਹ ਮਸੀਤ ਤੁੜਵਾ ਕੇ ਫਿਰ ਉੱਤੇ ਗੁਰਦੁਆਰਾ ਸਾਹਿਬ ਉਸਾਰਿਆ। ਬਿਲਕੁਲ ਉਹਨਾਂ ਦੇ ਘਰ ਵਿੱਚ ਬਹਿ ਕੇ, ਉੱਥੇ ਬਹਿ ਕੇ। ਤੇ ਵੈਸੇ ਇਤਿਹਾਸ ਵਿੱਚ ਕਿਹਾ ਜਾਂਦਾ ਜੀ ਮਰੱਟੇ ਸਰਦਾਰਾਂ ਨੇ ਦਿੱਲੀ ਜਿੱਤ ਲਈ, ਚੰਗੀ ਚੰਗਾ ਕੀਤਾ ਦਿੱਲੀ ਜਿੱਤ ਲਈ, ਰਾਮ ਮੰਦਿਰ ਕਿਉਂ ਨਾ ਬਣਵਾਇਆ? ਕੀ ਮਰੱਟਿਆਂ ਦਾ ਕਸੂਰ ਨਹੀਂ ਹੈ? ਜੇ ਮੁਸਲਮਾਨਾਂ ਨੇ ਮੰਦਿਰ ਤੋੜ ਕੇ ਮਸੀਤਾਂ ਬਣਵਾਈਆਂ ਸੀ ਤੇ ਉਸੇ ਵੇਲੇ ਐਕਸ਼ਨ ਕਿਉਂ ਨਾ ਲਿਆ? ਲੈਣਾ ਚਾਹੀਦਾ ਸੀ। ਸਿੰਘ ਲੈ ਸਕਦੇ ਸੀ ਤੇ ਉਹ ਵੀ ਲੈ ਸਕਦੇ ਸੀ। ਰਾਜਪੂਤ ਸਰਦਾਰਾਂ ਨੇ ਕਿਉਂ ਨਹੀਂ ਐਕਸ਼ਨ ਲਿਆ? ਜੇ ਸਿੰਘ ਐਕਸ਼ਨ ਲੈ ਸਕਦੇ ਸੀ, ਰਾਜਪੂਤ ਕਿਉਂ ਨਹੀਂ ਸੀ ਲੈ ਸਕਦੇ? ਲੈ ਸਕਦੇ ਸੀ। ਕਿਉਂ ਨਹੀਂ ਲਿਆ? ਧਰਮ ਨਾਲੋਂ ਧੰਦਾ ਪਿਆਰਾ ਹੈ। ਖਾਲਸੇ ਨੇ ਇਹ ਨਹੀਂ ਸੋਚਿਆ ਕਿ ਰਾਜ ਕਰ ਲਈਏ ਦਿੱਲੀ ਤੇ।
ਦੋ ਆਪਸ਼ਨ ਸੀ, ਜਾਂ ਤੇ ਰਾਜ ਕਰਦੇ, ਜੇ ਰਾਜ ਕਰਦੇ ਤੇ ਉਹਨਾਂ ਨਾਲ ਮਿਲ ਕੇ ਚੱਲਣਾ ਪੈਂਦਾ, ਫਿਰ ਗੁਰਦੁਆਰੇ ਨਹੀਂ ਸੀ ਬਣਨੇ ਦਿੱਲੀ ਵਿੱਚ। ਸਿੰਘਾਂ ਨੇ ਗੁਰਦੁਆਰੇ ਬਣਾਉਣ ਨੂੰ ਪਹਿਲ ਦਿੱਤੀ, ਰਾਜ ਨੂੰ ਠੋਕਰ ਮਾਰ ਦਿੱਤੀ। ਐਵੇਂ ਗੁਰਦੁਆਰਾ ਸੀਸਗੰਜ ਸਾਹਿਬ ਵੀ ਬਣਿਆ। ਅੱਜ ਵੀ ਲੋੜ ਹੈ ਆਪਣੀਆਂ ਨਿੱਜੀ ਗਰਜਾਂ ਨੂੰ ਛੱਡੀਏ, ਨਿੱਜੀ ਲਾਲਚਾਂ ਨੂੰ ਛੱਡੀਏ। ਅੱਜ ਵੀ ਸਾਡੇ ਜਿੰਨੇ ਵੀ ਆਗੂ ਸਾਹਿਬਾਨ, ਉਹ ਭਾਵੇਂ ਪੰਜਾਬ ਦੇ ਹੋਣ, ਭਾਵੇਂ ਦਿੱਲੀ ਦੇ ਹੋਣ, ਭਾਵੇਂ ਭਾਰਤ ਦੇ ਬਾਕੀ ਥਾਵਾਂ ਦੇ ਹੋਣ, ਉਹ ਗੁਰੂ ਕੇ ਸਿੱਖੋ, ਆ ਜਿਹੜੇ ਅਹੁਦੇ ਨੇ, ਪਦਵੀਆਂ ਨੇ, ਇਹ ਤਾਂ ਆਉਂਦੇ ਜਾਂਦੇ ਰਹਿੰਦੇ ਨੇ। ਇਹਨਾਂ ਨੂੰ ਇੱਕ ਪਾਸੇ ਰੱਖ ਕੇ ਆਪਣੇ ਗੁਰੂ ਘਰਾਂ ਦੀ ਸੇਵਾ ਸੰਭਾਲ ਵੱਲ ਧਿਆਨ ਦੇ ਲਈਏ। ਖਾਸ ਕਰਕੇ ਜਿਹੜੇ ਗੁਰੂ ਘਰਾਂ ਤੇ ਕਬਜ਼ੇ ਹੋਏ ਨੇ, ਖਾਸ ਕਰਕੇ ਜਿਹੜੇ ਗੁਰੂ ਘਰਾਂ ਦੇ ਉੱਤੇ ਸਾਧ ਸੰਗਤ ਜੀ ਉਹਨਾਂ ਨੇ ਇਹ ਪਾਪ ਕੀਤਾ, ਢਾਏ ਨੇ ਜਿਹੜੇ ਗੁਰੂ ਘਰ, ਉਹਨਾਂ ਦੀ ਮੁੜ ਉਸਾਰੀ ਵੱਲ ਕਮਰ ਕੱਸੇ ਕੱਸਣੇ ਚਾਹੀਦੇ। ਸਾਰਿਆਂ ਨੂੰ ਇਕਮੁੱਠ ਹੋਣਾ ਚਾਹੀਦਾ ਹੈ। ਸਾਡੀ ਤਰਾਸਦੀ ਇਹ ਹੈ, ਅਸੀਂ ਸਾਰੇ ਨਾਅਰਾ ਮਾਰਦੇ ਹਾਂ ਪੰਥ ਕੀ ਜੀਤ, ਸਾਰੇ ਨਾਅਰਾ ਮਾਰਦੇ ਹਾਂ ਪੰਥ ਕੀ ਜੀਤ, ਪਰ ਹਰ ਆਗੂ ਹੈ ਉਹ ਕਹਿੰਦਾ ਕਿ ਜਿੱਤ ਦਾ ਸਿਹਰਾ ਮੇਰੇ ਸਿਰ ਬੱਝਣਾ ਚਾਹੀਦਾ ਹੈ। ਜੇ ਜਿੱਤ ਦਾ ਸਿਹਰਾ ਮੇਰੇ ਸਿਰ ਨਹੀਂ ਬੱਝਣਾ, ਕਿਸੇ ਦੂਜੇ ਦੇ ਸਿਰ ਬੱਝਣਾ ਹੈ, ਤੇ ਫਿਰ ਪੰਥ ਜਿੱਤੇ ਹਾਰੇ ਮੇਰਾ ਕੋਈ ਮਤਲਬ ਨਹੀਂ। ਆਹ ਬਿਮਾਰੀ ਹੈ। ਪੰਥ ਦੀ ਜਿੱਤ ਤਾਂ ਹਰ ਕੋਈ ਚਾਹੁੰਦਾ ਹੈ, ਪਰ ਜਿੱਤ ਦਾ ਸਿਹਰਾ ਲੈਣ ਲਈ ਹਰ ਕੋਈ ਕਾਹਲਾ ਹੈ। ਨਹੀਂ ਮਿਲਣਾ ਜਿੱਤ ਦਾ ਸਿਹਰਾ, ਦੂਜੇ ਦੇ ਸਿਰ ਤੇ ਬੱਝਣਾ ਹੈ, ਫਿਰ ਪੰਥ ਜਿੱਤਣ ਦੀ ਬਜਾਏ ਭਾਵੇਂ ਹਾਰ ਜਾਏ, ਕਿਉਂਕਿ ਮੇਰੇ ਸ਼ਰੀਕ ਦੇ ਸਿਰ ਤੇ ਇਹ ਵਡਿਆਈ ਜਾਵੇਗੀ। ਤੋ ਇਹਨਾਂ ਚੀਜ਼ਾਂ ਨੂੰ ਛੱਡੀਏ, ਆਪਣੇ ਆਪ ਨੂੰ ਗੁਰੂ ਦੇ ਪ੍ਰਤੀ ਸਮਰਪਿਤ ਕਰੀਏ। ਸਾਧ ਸੰਗਤ ਜੀ, ਪਹਿਲਾ ਪੜਾਅ ਹੈ ਆਪਣੇ ਆਪ ਦੇ ਵਿੱਚ ਹੀ, ਸਿੱਖਾਂ ਦੇ ਵਿੱਚ ਹੀ ਖਾਸ ਕਰਕੇ ਪ੍ਰਚਾਰ ਕਰਨਾ। ਦੂਜਾ ਪੜਾਅ ਹੈ ਬਾਕੀ ਦੀਆਂ ਬਰਾਦਰੀਆਂ ਦੇ ਵਿੱਚ, ਮੁਸਲਮਾਨਾਂ ਵਿੱਚ, ਹਿੰਦੂਆਂ ਦੇ ਵਿੱਚ ਇਹ ਪ੍ਰਚਾਰ ਕਰਨਾ ਕਿ ਜਦੋਂ ਸਿੱਖਾਂ ਦਾ ਰਾਜ ਆਇਆ, ਸਿੱਖਾਂ ਨੇ ਮਸੀਤਾਂ ਤੇ ਵੀ ਸੋਨਾ ਲਵਾਇਆ, ਮੰਦਰਾਂ ਤੇ ਵੀ ਸੋਨਾ ਲਵਾਇਆ। ਜਾ ਕੇ ਨਹੀਂ ਤੇ ਵੇਖ ਲਓ, ਵਿਸ਼ਵਨਾਥ ਮੰਦਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਨਾਂ ਲਿਖਿਆ ਹੋਇਆ, ਅੱਜ ਵੀ ਉੱਥੇ ਸੋਨਾ ਲਵਾਇਆ ਜਿੱਥੇ। ਤੇ ਜਦੋਂ ਮੁਸਲਮਾਨਾਂ ਦਾ ਰਾਜ ਆਇਆ, ਉਹਨਾਂ ਵੀ ਗੁਰਦੁਆਰੇ ਮੰਦਰ ਢਾਏ। ਜਦੋਂ ਹਿੰਦੂਆਂ ਦਾ ਰਾਜ ਆਇਆ ਤੇ ਉਹਨਾਂ ਨੇ ਮਸੀਤਾਂ ਤੇ ਗੁਰਦੁਆਰੇ ਢਾਏ। ਮਸੀਤਾਂ ਢਾਉਣ ਦੀ ਗੱਲ ਤਾਂ ਸਮਝ ਆ ਗਈ ਵੀ ਉਹਨਾਂ ਨੇ ਮੰਦਰ ਢਾਏ ਸੀ, ਉਹਨਾਂ ਮਸੀਤਾਂ। ਉਹ ਭਲਿਓ ਲੋਕੋ, ਅਸੀਂ ਕਿਹੜਾ ਮੰਦਰ ਢਾਇਆ ਹੈ? ਕੋਈ ਦੱਸੇ ਤੇ ਸਹੀ ਵੀ ਸਿੱਖਾਂ ਨੇ ਬਾਬਾ ਬੰਦਾ ਸਿੰਘ ਦੇ ਵੇਲੇ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਤੱਕ ਕੋਈ ਮੰਦਰ ਕਿਤੇ ਇੱਕ ਇੱਟ ਤੋੜੀ ਹੋਵੇ ਸਿੱਖਾਂ ਨੇ?
ਬਲਕਿ ਬਣਵਾਏ ਹੀ ਨੇ। ਇਥੋਂ ਤੱਕ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪ੍ਰਤੀ ਇਹ ਇਲਜ਼ਾਮ ਲਾਏ ਜਾਂਦੇ ਨੇ ਜੀ, ਬੜੀਆਂ ਮਾੜੀਆਂ ਗੱਲਾਂ ਕਹੀਆਂ ਜਾਂਦੀਆਂ ਤੇ ਸ਼ਾਇਦ ਬਹੁਤਿਆਂ ਨੂੰ ਨਾ ਪਤਾ ਹੋਵੇ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਅਤਿਅੰਤ ਨਿਕਟਵਰਤੀ ਸਹਿਯੋਗੀ ਬਾਬਾ ਠਾਰਾ ਸਿੰਘ ਜੀ ਨੇ ਗੁਰਦਾਸਪੁਰ ਦੀ ਜੇਲ੍ਹ ਦੇ ਵਿੱਚ ਦਮਦਮੀ ਟਕਸਾਲ ਦੇ ਖਜ਼ਾਨੇ ਦੇ ਖਰਚੇ ਦੇ ਵਿੱਚੋਂ ਮੰਦਰ ਬਣਵਾਇਆ ਸੀ। ਇਹ ਤੇ ਕੱਲ੍ਹ ਦੀਆਂ ਗੱਲਾਂ ਨੇ ਅਜੇ। ਸਾਧ ਸੰਗਤ ਜੀ।